ਇਹ ਘੜੀ ਘੜੀ ਕਾ ਲੇਖਾ ਮੰਗੈ। ਇਹਦੇ ਵਿੱਚ ਇੱਕ ਇੱਕ ਘੜੀ ਦਾ ਵੀ ਉਹ ਹਿਸਾਬ ਕਿਤਾਬ ਦਾ ਜਿਹੜਾ ਹੈ, ਉਹ ਹਿਸਾਬ ਕਿਤਾਬ ਦੇਣ ਵਾਸਤੇ ਇੱਕ ਇੱਕ ਘੜੀ ਦਾ, ਇੱਕ ਇੱਕ ਛਿਨ ਦਾ, ਇੱਕ ਇੱਕ ਪਲ ਦਾ ਉਹ ਜਦੋਂ ਧਰਮ ਰਾਜਾ ਦੇ ਪਾਸ ਜਾਂਦਾ ਤੇ ਉਹ ਇੱਕ ਇੱਕ ਘੜੀ ਦਾ ਇਹਦੇ ਕੋਲੋਂ ਹਿਸਾਬ ਕਿਤਾਬ ਮੰਗਦਾ। ਫਿਰ ਕਹਿੰਦੇ ਬਾਕੀ ਨਿਕਸੀ ਭਾਰੀ, ਫਿਰ ਉਹ ਭਾਰੀ ਹਿਸਾਬ ਕਿਤਾਬ ਦਾ ਜੇ ਇਹਦਾ ਬਾਕੀ ਲੇਖਾ ਚੋਖੇ ਦਾ ਹਿਸਾਬ ਬਹੁਤ ਅੱਗੇ ਵੀ ਨਿਕਲ ਆਉਂਦਾ ਤੇ ਹੋਰ ਜਮ੍ਹਾਂ ਪਿਆ ਹੁੰਦਾ। ਤੇ ਫਿਰ ਇਹਨੂੰ ਉਹ ਸਮੇਂ ਦਾ ਜਿਹੜਾ ਹੈ ਉਹਦੇ ਨਾਲ ਉਹ ਕੀਤੇ ਕਰਮ ਦਾ ਲੇਖਾ ਉਹ ਭੋਗਣਾ ਪੈਂਦਾ। ਪਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਮਰੱਥ ਗੁਰੂ ਦੀ ਸ਼ਰਨ ਵਿੱਚ ਆਈਏ ਤੇ ਫਿਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰ ਦਿੰਦੇ ਨੇ, ਉਹਦਾ ਹਿਸਾਬ ਕਿਤਾਬ ਦਾ ਲੇਖਾ ਚੋਖਾ ਮਹਾਰਾਜ ਮੁਕਾ ਦਿੰਦੇ, ਮੁਕੋ ਦਿੰਦੇ ਆ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਉਹ ਧਰਮ ਰਾਜਾ ਦੇ ਵਹੀ ਖਾਤੇ ਵਿੱਚੋਂ ਉਹਨਾਂ ਦਾ ਹਿਸਾਬ ਕਿਤਾਬ ਦਾ ਕਾਗਜ਼ ਪਾੜ ਦਿੰਦੇ ਨੇ ਮਹਾਰਾਜ। ਮਹਾਰਾਜ ਕਹਿੰਦੇ ਇਹ ਅਸੀਂ ਆਪ ਸਮਝ ਲਿਆ, ਇਹਦਾ ਹੁਣ ਲੇਖਾ ਪਤਾ ਅਸੀਂ ਸਾਫ਼ ਕਰ ਦਿੱਤਾ।